ਚੱਲਣ ਵਾਲੇ ਪੈਰਾਂ 'ਚ ਕਿੰਨਾ ਫਰਕ ਹੁੰਦਾ, ਇੱਕ ਅੱਗੇ ਇੱਕ ਪਿੱਛੇ, ਇੱਕ ਅੱਗੇ ਇੱਕ ਪਿੱਛੇ ਤੁਰਦਾ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਕਦੀ ਅੱਗੇ ਚੱਲਣ ਵਾਲੇ ਨੇ ਅਭਿਮਾਨ ਨਹੀਂ ਕੀਤਾ ਤੇ ਪਿੱਛੇ ਚੱਲਣ ਵਾਲੇ ਦਾ ਅਪਮਾਨ ਨਹੀਂ ਕੀਤਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਕਿਉਂਕਿ ਇਹ ਦੋਵਾਂ ਨੂੰ ਪਤਾ ਹੁੰਦਾ ਹੈ ਕੁਝ ਸਮੇਂ ਦੇ ਬਾਅਦ ਕੀ ਸਥਿਤੀ ਬਦਲਣ ਵਾਲੀ ਏ। ਹਾਂਜੀ, ਜਿਹੜਾ ਹੁਣ ਅੱਗੇ ਉਹਨੇ ਪਿੱਛੇ ਆ ਜਾਣਾ ਤੇ ਪਿਛਲੇ ਨੇ ਹੁਣੇ ਸੈਕਿੰਡ ਦੇ ਵਿੱਚ ਹੀ ਅੱਗੇ ਆ ਜਾਣਾ। ਦੋਵਾਂ ਨੂੰ ਪਤਾ ਹੈ, ਇੱਕ ਦੂਜੇ ਦਾ ਅਪਮਾਨ ਵੀ ਨਹੀਂ ਕਰਦੇ ਤੇ ਅੱਗੇ ਵਧਣ ਲੱਗਿਆਂ ਅਭਿਮਾਨ ਵੀ ਨਹੀਂ ਕਰਦੇ। ਜ਼ਿੰਦਗੀ ਦੇ ਵਿੱਚ ਵੀ ਬੜੀਆਂ ਉਤਰਾਈਆਂ ਚੜ੍ਹਾਈਆਂ ਆਉਂਦੀਆਂ ਨੇ, ਬੜੀਆਂ। ਅੱਜ ਲਾ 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 ਹੋ ਗਈ, ਹੋ ਗਈ, ਬੜੀ ਕਿਰਪਾ ਹੈ ਜੀ, ਬੜਾ ਚੜ੍ਹਦੀ ਕਲਾ, ਅੱਜ ਕਰੋੜਾਂਪਤੀ ਬੰਦਾ ਹੈ, ਕਰੋੜਾਂਪਤੀ ਬੰਦਾ। ਕਰੋੜਾਂ ਦੀ ਜਗ੍ਹਾ ਤੇ ਅਰਬਾਂ ਵੀ ਆਉਣ ਤੇਰੇ ਕੋਲ, ਕੋਈ ਗਲਤ ਗੱਲ ਨਹੀਂ। ਪਰ ਇੱਕ ਚੀਜ਼ ਦਾ ਧਿਆਨ ਰੱਖੀਂ, ਜਿਉਂ-ਜਿਉਂ ਸੁੱਖ ਸਹੂਲਤਾਂ ਵਧਣ।